ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਆਪਾਂ ਗੱਲ ਕਰਦੇ ਹਾਂ ਵੀ ਦੇਖੋ, ਲੋਕ ਕਿਤੇ ਵੀ ਵਿਦੇਸ਼ੀ ਧਰਤੀ ਤੇ ਜਾਂਦੇ ਆ ਜਾਂ ਕਿਤੇ ਵੀ ਜਾਂਦੇ ਆ ਤੇ ਜਹਾਜ਼ ਦੇ ਵਿੱਚ ਵੀ ਜਾਂਦੇ ਆ ਤੇ ਇੱਕ ਸਫ਼ਰ ਹੁੰਦਾ, ਕਦੀ ਟ੍ਰੇਨ 'ਚ ਕਰਦੇ ਆ ਤੇ ਕਦੀ ਕਿਤੇ ਵੀ ਜਾਂਦੇ ਆ ਨਾ, ਜਦੋਂ ਇੱਕ ਸਫ਼ਰ ਹੁੰਦਾ ਨਾ, ਉਦੋਂ ਜਦੋਂ ਅਸੀਂ ਕਿਤੇ ਖੁਸ਼ੀ ਨਾਲ ਜਾਂਦੇ ਹਾਂ, ਆਪਣੇ ਆਪ ਪਲੈਨ ਕਰਕੇ ਜਾਂਦੇ ਹਾਂ ਤੇ ਬੜੀ ਖੁਸ਼ੀ ਹੁੰਦੀ ਆ ਤੇ ਉਹ ਫਸ ਸਫ਼ਰ ਜਿਹੜਾ ਇੱਧਰ ਉੱਧਰ ਦੇਖਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ, ਹੱਸਦਿਆਂ ਖੇਡਦਿਆਂ ਬੜੀ ਜਲਦੀ ਬੀਤ ਜਾਂਦਾ ਹੈ ਨਾ। ਸਵਾਰੀਆਂ ਪੈਸੇਂਜਰ ਦੇਖਦੇ ਹਾਂ ਵੀ ਅਸੀਂ ਇੱਥੇ ਜਾਣਾ ਆ, ਇੱਥੇ ਚੜ੍ਹਨ ਉਤਰਨ ਵਾਲੀਆਂ ਸਵਾਰੀਆਂ ਤੋਂ ਵੀ ਪਤਾ ਲੱਗ ਜਾਂਦਾ ਅਤੇ ਪਲੇਨ 'ਚ ਬੈਠੀਆਂ ਸਵਾਰੀਆਂ ਤੋਂ ਵੀ ਇਹੀ ਪੈਸੇਂਜਰ ਜਿਹੜੇ ਬੈਠੇ ਹੁੰਦੇ ਆ ਅਤੇ ਉਹਨਾਂ ਤੋਂ ਪਤਾ ਚੱਲ ਜਾਂਦਾ ਵੀ ਇਹ ਦੇਖੋ ਜਹਾਜ਼ ਦੀ ਫਲਾਈਟ 'ਚ ਇਹ ਇੰਨੇ ਲੋਕ ਬੈਠੇ ਆ ਅਤੇ ਇਹ ਕਿਤੇ ਜਾ ਰਹੇ ਨੇ ਅਤੇ ਸਾਡੇ ਨਾਲ ਜਾਣਾ ਅਤੇ ਜਿਸ ਏਰੀਏ 'ਚ ਜਾ ਰਹੇ ਆ ਉਹ ਵੀ ਬੜਾ ਇੱਦਾਂ ਦਾ ਹੀ ਖੂਬਸੂਰਤ ਹੋਏਗਾ। ਅਤੇ ਤੁਸੀਂ ਇਹ ਦੇਖੋ ਵੀ ਅੱਜ ਅਮੈਰੀਕਾ ਦੇ ਆਰਮੀ ਪਲੇਨ ਦੇ ਵਿੱਚ ਬਿਠਾ ਕੇ ਅਤੇ ਲੋਕਾਂ ਨੂੰ Deport ਕੀਤਾ ਜਾ ਰਿਹਾ ਅਤੇ ਉਹਨਾਂ ਦੀ ਵਿਚਾਰਿਆਂ ਦੀ ਕੰਡੀਸ਼ਨ ਵੀ ਕਿੱਦਾਂ ਦੀ, ਮੈਂਟਲੀ ਪੂਰੇ ਸਟਰੈਸਡ ਹੋਣਗੇ ਕਿਉਂਕਿ ਇੱਦਾਂ ਲੰਬਾ ਸਫ਼ਰ, ਸ਼ਾਇਦ ਮੇਬੀ ਰੋ ਰਹੇ ਹੋਣੇ ਆ ਵਿੱਚੋਂ ਕਈ, ਅਤੇ ਉਹਨਾਂ ਨੂੰ ਇੰਡੀਆ ਆਉਣਾ, ਆਪਣੇ ਦੇਸ਼ ਆਉਣ ਦੀ ਕੋਈ ਐਕਸਾਈਟਮੈਂਟ ਨਹੀਂ। ਅੱਗੋਂ ਜੇ ਘਰਦਿਆਂ ਨੂੰ ਵੀ ਇਨਫੋਰਮ ਕਰ ਦਿੱਤਾ ਹੋਣਾ ਸਾਡੀ ਸਰਕਾਰ ਨੇ, ਤਾਂ ਜਿਨ੍ਹਾਂ ਦੇ ਹੋਣਗੇ ਉਹਨਾਂ ਦੇ ਤਾਂ ਨੈਚੁਰਲੀ ਆ, ਕਿਉਂਕਿ ਕਸਟਮ ਦੇ ਕੋਲ ਕਹਿੰਦੇ ਆ ਕਿ ਉਹਨਾਂ ਦੀ ਲਿਸਟ ਵੀ ਪਹੁੰਚੀ ਆ ਅਤੇ ਉਹ ਅੱਗੋਂ ਤਿਆਰੀ ਕਰ ਰਹੇ ਸੀ। ਅਤੇ ਨੈਚੁਰਲੀ ਆ ਜੋ Deport ਹੋਏ ਆ ਉਹਨਾਂ ਦੇ ਮਤਲਬ ਫੈਮਿਲੀ ਨੂੰ ਸ਼ਾਇਦ ਪਤਾ ਲੱਗ ਗਿਆ ਹੋਣਾ ਹੈ ਨਾ, ਅਰੈਸਟ ਹੋਈ ਆ ਜਦੋਂ ਵੀ ਆਉਣਾ ਆ ਚਲੋ, ਅਤੇ ਫਿਰ ਨਾ ਤਾਂ ਉਹਨਾਂ ਦਾ ਸਫ਼ਰ ਨਿਬੜਦਾ ਹੋਣਾ ਅਤੇ ਨਾ ਹੀ ਇਹਨਾਂ ਦਾ ਸਫ਼ਰ। ਇੱਕ ਬਹੁਤ ਹੀ ਜਿਹੜਾ ਹੋਰੀਬਲ ਜਿਹਾ ਬਣੇਗਾ ਸਪੇਸ ਜਿਹੜੇ ਆ ਰਹੇ ਆ। ਇੰਡੀਆ ਦੇ ਵਿੱਚ ਵਸਦੇ ਪਰਿਵਾਰਾਂ ਦੀ ਵੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਉਹ ਪਰਿਵਾਰ ਵੀ ਇੱਦਾਂ ਹੋਣਗੇ ਵੀ ਜਿੱਦਾਂ ਦੇਖੋ, ਜੇ ਕਿਸੇ ਦਾ ਬਾਹਰੋਂ ਕੋਈ ਆਉਣ ਵਾਲਾ ਹੁੰਦਾ, ਉਹਦੇ ਪਰਿਵਾਰ ਨੂੰ ਬੜੀ ਖੁਸ਼ੀ ਹੁੰਦੀ ਆ। ਉਹ ਕਹਿੰਦੇ ਚਲੋ ਜੀ ਕਿੰਨੀ ਦੇਰ ਬਾਅਦ ਆਇਆ, ਆਪਾਂ ਮਿਲਣਾ। ਫਿਰ ਉਹਨੇ ਦੋ ਚਾਰ ਮਹੀਨੇ ਰਹਿਣਾ ਜਾਂ ਥੋੜ੍ਹੇ ਦਿਨ ਦਸ ਪੰਦਰਾਂ ਦਿਨ ਆਇਆ ਹੁੰਦਾ, ਕੋਈ ਕੋਈ ਇੱਕ ਮਹੀਨੇ ਦੀ ਛੁੱਟੀ ਆਇਆ ਹੁੰਦਾ, ਜਿੰਨੀ ਦੇਰ ਵੀ ਆਇਆ ਹੁੰਦਾ ਘਰ ਦੇ ਬੜੇ ਮਤਲਬ ਉਹਦਾ ਸਵਾਗਤ ਕਰਦੇ ਆ। ਅਤੇ ਇੱਦਾਂ ਹੁਣ ਜਿਹੜਾ ਬੰਦਾ ਉੱਥੋਂ ਸਾਰਾ ਖਤਮ ਹੀ ਹੋ ਗਿਆ ਸਮਝੋ ਅਤੇ ਉੱਜੜ ਕੇ ਅਤੇ ਉਹ ਆ ਰਿਹਾ, ਇੱਕ ਤਾਂ ਉਹਦੇ ਦਿਲ ਦੇ ਵਿੱਚ ਦੁੱਖ, ਇੱਥੇ ਵੀ ਪਰਿਵਾਰ ਬਿਹੇਵਿੰਗ ਤਾਂ ਸਾਰੇ ਲੋਕਾਂ ਦੀ, ਜਿਹੜੇ ਹੁਣ ਅਸੀਂ ਇੰਡੀਆ 'ਚ ਰਹਿੰਦੇ ਹਾਂ, ਸਾਡੇ ਆਪਾਂ ਬਾਹਰ ਨਹੀਂ ਗਏ, ਬੇਸ਼ੱਕ ਆ ਕੇ ਉਹ ਲੋਕ ਕਹਿੰਦੇ ਹੁੰਦੇ ਸੀ ਉੱਥੇ ਹੈ ਕੁਛ ਨਹੀਂ, ਹੈ ਨਾ, ਉੱਥੇ ਕੁਛ ਨਹੀਂ ਹੈ ਜੀ ਉੱਥੇ। ਜਿਹੜੇ ਇੱਥੇ ਉਹਨਾਂ ਦੇ ਘਰ ਦੇ ਉਹ ਵੀ ਇੱਕੋ ਹੀ ਗੱਲ ਕਹਿੰਦੇ ਰਹਿੰਦੇ, ਉੱਥੇ ਕੁਛ ਨਹੀਂ, ਉੱਥੇ ਕੁਛ ਨਹੀਂ। ਹੁਣ ਇੰਨਾ ਦਿਲਾਂ ਨੂੰ ਕੁਛ ਕਿਉਂ ਹੁੰਦਾ ਤੁਹਾਡੇ ਕਿ ਜਦੋਂ ਇੰਡੀਆ ਨੂੰ ਮੋੜਾ ਪਿਆ ਅਤੇ ਜੇ ਉੱਥੇ ਤਾਂ ਹੈ ਹੀ ਕੁਛ ਨਹੀਂ ਸੀਗਾ ਅਤੇ ਫਿਰ ਤੁਸੀਂ ਆ ਗਏ ਅਤੇ ਚੰਗਾ welcome ਆ ਫਿਰ ਤੁਹਾਡਾ ਤਾਂ, ਜਿਹੜੇ ਇੱਦਾਂ ਕਹਿੰਦੇ ਸੀ। ਅਤੇ ਜਿਹੜੇ ਵਿਚਾਰੇ ਕਹਿੰਦੇ ਹੁੰਦੇ ਸੀਗੇ ਨਾ ਕਿ ਨਹੀਂ ਉੱਥੇ ਅਸੀਂ ਕਮਾਈ ਕਰਨ ਗਏ ਹਾਂ ਅਤੇ ਸਾਡੇ ਬਹੁਤ ਕੁਛ ਹੈ, ਅਤੇ ਜਿਹੜੇ ਹੁਣ ਦੇਖੋ ਸਾਡੇ ਵਰਗੇ ਲੋਕ ਸੀਗੇ ਉਹਨਾਂ ਨਾਲ ਬਿਹੇਵ ਇੱਦਾਂ ਕੀਤੇ ਜਾਂਦੇ।
ਕਿ ਕੋਈ ਵੀ ਰਿਸ਼ਤੇਦਾਰ ਇੰਨਾ ਚੰਗਾ ਤੇ ਨਹੀਂ ਸਮਝਦਾ ਵੀ ਨਾ ਸਾਡੇ ਆਉਂਦੇ ਨਾ ਜਾਂਦੇ, ਹੈ ਨਾ। ਉਹ ਉਹਨਾਂ ਦੇ ਘਰਾਂ 'ਚ ਜਾਂਦੇ ਜਿਹਨਾਂ ਦੇ ਬਾਹਰ ਬੂਰ ਗਏ ਹੁੰਦੇ ਆ। ਅਤੇ ਬਾਕੀ ਜੇ ਆਪਾਂ ਦੁਕਾਨਦਾਰਾਂ ਦੇ ਵਿੱਚ ਚਲੇ ਜਾਈਏ ਨਾ, ਤਾਂ ਦੁਕਾਨਦਾਰ ਵੀ ਪਤਾ ਐਨ ਆਰ ਆਈ ਆਏ ਹੁੰਦੇ ਆ ਨਾ, ਜਦੋਂ ਚੀਜ਼ਾਂ ਉਹਨਾਂ ਨੂੰ ਹੀ ਦਿਖਾਉਂਦੇ ਆ, ਆਮ ਲੋਕਾਂ ਨੂੰ ਨਹੀਂ। ਉਹ ਵਿਚਾਰੇ ਵੇਖਦੇ ਰਹਿ ਜਾਂਦੇ ਆ ਵੀ ਉੱਥੇ ਬੈਠ ਕੇ ਇੰਤਜ਼ਾਰ ਹੀ ਕਰਨਾ ਪੈਂਦਾ। ਬਾਜ਼ਾਰ ਜਾ ਕੇ ਕਿੰਨੀ ਵਾਰੀ ਦੇਖਿਆ ਹੈਗਾ। ਅਤੇ ਰਿਸ਼ਤੇਦਾਰ ਸਾਡੇ ਵੀ ਆ ਬਾਹਰ ਬਹੁਤ ਸਾਰੇ, ਪਰ ਉਹਨਾਂ ਦਾ ਕੀ ਫਾਇਦਾ, ਹੈ ਨਾ। ਅਤੇ ਪਰ ਕਈ ਵਾਰੀ ਆਪਾਂ ਸੋਚਦੇ ਹੁੰਦੇ ਹਾਂ ਕਿ ਬਾਹਰ ਬੈਠ ਕੇ ਕਹੇਂਗੇ ਉੱਥੇ ਕੁਛ ਵੀ ਨਹੀਂ ਆ ਜੀ, ਉੱਥੇ ਕੰਮ ਹੀ ਕਰਨੇ ਪੈਂਦੇ ਆ। ਅਤੇ ਅਸੀਂ ਇੱਥੇ ਵੀ ਕੰਮ ਕਰਦੇ ਹਾਂ ਅਤੇ ਫਿਰ ਕਮਾਈ ਨਹੀਂ ਇੰਨੀ ਹੁੰਦੀ। ਅਤੇ ਐਵੇਂ ਹੀ ਅੱਜ ਰੋਣਾ ਤੁਹਾਨੂੰ ਵੀ ਆਇਆ।